ਜਲਾਲਾਬਾਦ ਦੇ ਪਿੰਡ ਮੋਹਕਮਵਾਲੀ ਵਿਖੇ ਅਚਾਨਕ ਨਹਿਰੀ ਪਾਣੀ ਵਾਲਾ ਮਾਈਨਰ ਟੁੱਟ ਗਿਆ, ਜਿਸ ਦੇ ਚੱਲਦਿਆਂ ਪਿੰਡ ਪਾਣੀ ਪਾਣੀ ਹੋ ਗਿਆ। ਇੱਥੋਂ ਤੱਕ ਕਿ ਸੈਂਕੜੇ ਏਕੜ ਝੋਨੇ ਦੀ ਫਸਲ ਜੋ ਸੀ ਉਹ ਪਾਣੀ ਦੀ ਮਾਰ ਹੇਠਾਂ ਆ ਗਈ ਅਤੇ ਲੋਕਾਂ ਦੀਆਂ ਨੀਹਾਂ ਤੱਕ ਪਾਣੀ ਪਹੁੰਚਣਾ ਸ਼ੁਰੂ ਹੋ ਗਿਆ, ਜਿਸ ਦੇ ਚੱਲਦਿਆਂ ਪਿੰਡ ਵਾਸੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ। ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਮਾਈਨਰ ਓਵਰਫਲੋ ਚੱਲ ਰਿਹਾ ਸੀ ਅਤੇ ਇਸ ਬਾਰੇ ਪ੍ਰਸ਼ਾਸਨ ਨੂੰ ਜਾਣੂ ਵੀ ਕਰਵਾਇਆ ਗਿਆ ਸੀ, ਲੇਕਿਨ ਪਾਣੀ ਦਾ ਲੈਵਲ ਘਟਾਉਣ ਦੀ ਬਜਾਏ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਚੱਲਦਿਆਂ ਲੋਕਾਂ ਵਿੱਚ ਨਾਰਾਜ਼ਗੀ ਪਾਈ ਜਾ ਰਹੀ ਹੈ। ਲੋਕਾਂ ਨੇ ਕਿਹਾ ਕਿ ਪ੍ਰਸ਼ਾਸਨ ਜਲਦ ਤੋਂ ਜਲਦ ਕਾਰਵਾਈ ਕਰੇ ਤਾਂ ਜੋ ਲੋਕਾਂ ਨੂੰ ਆਰਥਿਕ ਤੌਰ ਦੇ ਉੱਤੇ ਨੁਕਸਾਨ ਨਾ ਝੇਲਣਾ ਪਵੇ।
ਇਹ ਤਕਰੀਬਨ ਪਿਛਲੇ ਦਿਨ ਦੀ ਜਿਹੜੀ ਬਾਰਿਸ਼ ਹੋਈ ਸੀ ਸਵੇਰ ਤੜਕੇ, ਉਹਦੇ ਕਰਕੇ ਪਿੱਛੋਂ ਸਾਰੇ ਜ਼ਿਮੀਂਦਾਰਾਂ ਨੇ ਮੋਗੇ ਬੰਦ ਕਰ ਦਿੱਤੇ ਤੇ ਇਸ ਕਰਕੇ ਨਾ ਨਹਿਰ ਦਾ ਜੋ ਨਿਕਾਸ ਆ ਕਾਫੀ ਉੱਚੇ ਪੱਧਰ ਤੇ ਹੋ ਗਿਆ ਸੀ ਤੇ ਸਾਨੂੰ ਤਕਰੀਬਨ 10 ਕੋਈ ਪਤਾ ਚੱਲਿਆ ਕਿ ਨਹਿਰ ਦਾ ਫਲੋ ਉੱਪਰ ਹੋ ਗਿਆ ਤੇ ਅਸੀਂ ਆਏ, ਪਿੰਡ ਵਾਸੀ ਸਾਰੇ ਆਏ, ਪਰ ਕੰਟਰੋਲ ਨਹੀਂ ਹੋਇਆ ਪਾਣੀ।
ਪ੍ਰਸ਼ਾਸਨ ਨਾਲ ਨਹੀਂ ਗੱਲਬਾਤ ਕੀਤੀ?
ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ, ਪਰ ਉਹ ਮੌਕੇ ਤੇ ਕੋਈ ਨਹੀਂ ਪਹੁੰਚਿਆ ਜੀ। ਪਿੰਡ ਦੇ ਸਾਰੇ ਪਿੰਡ ਨੇ ਦੋ ਜੇਸੀਬੀਆਂ ਟਰਾਲੀਆਂ ਲੈ ਕੇ ਆਏ ਨੇ, ਪਰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਦਾ ਹੱਲ ਨਹੀਂ ਹੋ ਸਕਿਆ। ਨਹਿਰ 'ਚ ਘੱਟੋ ਘੱਟ 20 ਤੋਂ 25 ਫੁੱਟ ਦਾ ਪਾੜ ਪੈ ਚੁੱਕਿਆ ਹੈ। ਮੇਰੇ ਹਿਸਾਬ ਨਾਲ ਘੱਟੋ ਤੋਂ ਘੱਟ 1000 ਕਿੱਲਾ ਪਲੱਸ ਪ੍ਰਭਾਵਿਤ ਹੋ ਚੁੱਕੀ ਹੈ ਇਸ ਤੋਂ ਪਹਿਲਾਂ। ਬਾਕੀ ਅਜੇ ਪਾਣੀ ਉਦਾਂ ਹੀ ਉਵੇਂ ਚੱਲ ਰਿਹਾ, ਪ੍ਰਸ਼ਾਸਨ ਅਜੇ ਤੱਕ ਮੌਕੇ ਤੇ ਨਹੀਂ ਪਹੁੰਚਿਆ ਜੀ।
ਬਈ ਆਸ-ਪਾਸ ਦੇ ਜਿਹੜੇ ਘਰ ਨੇ, ਕੀ ਇਹਨਾਂ ਨੂੰ ਵੀ ਕੋਈ ਖਤਰਾ ਪਹੁੰਚਿਆ ਪਾਣੀ ਨਾਲ?
ਖਤਰਾ ਤਾਂ ਮੇਰੇ ਹਿਸਾਬ ਨਾਲ ਕੰਧਾਂ ਨੂੰ ਤਰੇੜਾਂ ਤਾਂ ਆ ਚੁੱਕੀਆਂ ਜੀ, ਬਾਕੀ ਵੇਖੋ ਅੱਗੇ ਕਿੰਨਾ ਨੁਕਸਾਨ ਹੁੰਦਾ ਹੈ।
ਖਟਾਈ ਵਗੈਰਾ ਹੁੰਦੀ ਹੈ ਪ੍ਰੋਪਰ ਇਸ ਮਾਈਨਰ ਦੀ?
ਹਾਂ, ਕਟਾਈ ਤਾਂ ਪਿੱਛੇ ਹੋਈ ਸੀ, ਬਾਕੀ ਬਾਰਿਸ਼ ਹੋਣ ਕਰਕੇ ਮੋਗੇ ਬੰਦ ਹੋ ਗਏ ਸੀ, ਉਸ ਕਰਕੇ ਓਵਰਫਲੋ ਹੋ ਗਿਆ, ਉਸ ਕਰਕੇ ਨਹਿਰ ਦਾ ਪੱਧਰ ਵਧਣ ਕਰਕੇ ਨਹਿਰ ਟੁੱਟੀ ਹੈ ਜੀ।
ਪ੍ਰਸ਼ਾਸਨ ਨੂੰ ਕਿਵੇਂ ਦੇਖਦੇ ਹੋ?
ਪ੍ਰਸ਼ਾਸਨ ਨਹੀਂ ਮੌਕੇ ਤੇ ਪਹੁੰਚਿਆ ਅਜੇ ਤੱਕ ਜੀ, ਪਰ ਪ੍ਰਸ਼ਾਸਨ ਦੀ ਨਲਾਇਕੀ ਹੈ। ਪ੍ਰਸ਼ਾਸਨ ਆਵੇ, ਸਾਰਾ ਦੇਖੇ, ਪਹਿਲੇ ਹੀ ਆ ਜਾਣਾ ਚਾਹੀਦਾ ਸੀ। ਸੁਬਾਹ 10 ਵਜੇ ਦਾ ਇਹ ਰੌਲਾ ਪਿਆ, ਪਿੰਡ 'ਚ ਆਵਾਜ਼ਾਂ ਵੀ ਕਾਫੀ ਆਈਆਂ ਨੇ, ਪਰ ਅਜੇ ਤੱਕ ਪ੍ਰਸ਼ਾਸਨ ਨਹੀਂ ਪਹੁੰਚਿਆ ਜੀ।
ਮੈਂ ਇਹ ਬਰਕਤਵਾ ਨਹਿਰ ਜੋ ਟੁੱਟੀ ਹੈ ਤੇ ਲਗਭਗ 3-4 ਘੰਟੇ ਹੋ ਗਏ ਨੇ ਜੋ ਨਹਿਰ ਟੁੱਟੀ ਨੂੰ, ਜੋ ਨਹਿਰ ਟੁੱਟੀ ਹੈ, ਪਰ ਹੁਣ ਜਿਹੜਾ 7, 7:30, 8 ਵਜੇ ਦਾ ਟਾਈਮ ਹੋ ਗਿਆ ਹੈ, ਅਜੇ ਤੱਕ ਇੱਥੇ ਕੋਈ ਵੀ ਜੋ ਪ੍ਰਸ਼ਾਸਨ ਨਹੀਂ ਪਹੁੰਚਿਆ।
ਫਸਲ ਲੱਗੀ ਹੋਈ ਸੀ ਝੋਨੇ ਦੀ ਆਸ-ਪਾਸ?
ਝੋਨੇ ਦੀ ਜਿਹੜੀ ਫਸਲ ਸਾਰੀ ਜੋ ਲੱਗੀ ਹੋਈ ਹੈ, ਡੁੱਬ ਕੇ ਜੋ ਤਬਾਹ ਹੋ ਗਈ ਹੈ।
ਪੱਠੇ ਸੀ। ਕਿੰਨੇ ਏਕੜ ਡੁੱਬ ਗਿਆ ਝੋਨਾ?
ਨਾਲ ਲਗਭਗ 6-700 ਕਿੱਲਾ ਜਿਹੜਾ ਇੱਥੇ ਜਿਹੜੀ ਸਾਡੇ ਪਿੰਡ ਦੀ ਜੋ ਫਸਲ ਹੈ, ਜਿਹੜੀ ਝੋਨਾ ਜਿਹੜਾ ਡੁੱਬ ਕੇ ਜਿਹੜਾ ਤਬਾਹ ਹੋ ਗਿਆ।
ਬਈ ਇਹ ਜਿਹੜੇ ਆਸ-ਪਾਸ ਘਰ ਨੇ, ਇਹਨਾਂ ਨੂੰ ਵੀ ਕੋਈ ਦੂਜਾ
ਨਾਲ ਜਿਹੜੇ ਸਾਹਮਣੇ ਘਰ ਨੇ, ਉੱਪਰ ਢਾਣੀਆਂ ਨੇ, ਸਾਰਾ ਜਿਹੜਾ ਉਹਨਾਂ ਦੇ ਨੀਹਾਂ ਦੇ ਵਿੱਚ ਪਾਣੀ ਪੈ ਗਿਆ, ਤਰੇੜਾਂ ਆ ਗਈਆਂ ਨੇ, ਕੋਈ ਪਤਾ ਨਹੀਂ ਕਦੋਂ ਵੀ ਜਿਹੜੇ ਉਹ ਘਰ ਡਿੱਗ ਸਕਦੇ ਨੇ। ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਕਿ ਜਿਹੜਾ ਸਾਡੇ ਸਾਰੇ ਜਿਹੜੇ ਪਿੰਡ ਜਿਹੜੇ ਨੌਜਵਾਨ ਇੱਥੇ ਪਹੁੰਚੇ ਹੋਏ ਨੇ, ਪਰ ਅਜੇ ਤੱਕ ਜਿਹੜਾ ਪ੍ਰਸ਼ਾਸਨ ਨਹੀਂ ਪਹੁੰਚਿਆ, ਉਹਨਾਂ ਨੂੰ ਵੀ ਜਿਹੜਾ ਪਹੁੰਚਣਾ ਚਾਹੀਦਾ ਸੀ ਤੇ ਸਾਡਾ ਜਿਹੜਾ ਸਾਥ ਦੇਣਾ ਚਾਹੀਦਾ ਸੀ।
ਸਥਾਨਕ ਲੋਕਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮਾਈਨਰ ਦੇ ਵਿੱਚ ਪਾੜ ਪੈਣ ਦੇ ਨਾਲ ਹੁਣ ਤੱਕ ਕਈ ਏਕੜ ਝੋਨੇ ਦੀ ਫਸਲ ਪਾਣੀ ਦੀ ਮਾਰ ਹੇਠ ਆ ਗਈ ਹੈ ਅਤੇ ਆਸ-ਪਾਸ ਦੇ ਘਰਾਂ ਵਿੱਚ ਨੀਹਾਂ ਦੇ ਵਿੱਚ ਵੀ ਪਾਣੀ ਪੈਣਾ ਸ਼ੁਰੂ ਹੋ ਚੁੱਕਿਆ ਹੈ, ਪਰ ਅਜੇ ਤੱਕ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਟੁੱਟੇ ਹੋਏ ਮਾਈਨਰ ਦੀ ਸਾਰ ਲੈਣ ਨਹੀਂ ਆਇਆ। ਉਹਨਾਂ ਦੱਸਿਆ ਕਿ ਪਿੰਡ ਵਾਸੀਆਂ ਦੇ ਵੱਲੋਂ ਆਪਣੇ ਪੱਧਰ ਦੇ ਉੱਤੇ ਹੀ ਮਾਈਨਰ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਉਹਨਾਂ ਨੂੰ ਵੀ ਸਫਲਤਾ ਮਿਲਦੀ ਨਹੀਂ ਦਿਸ ਰਹੀ। ਉੱਥੇ ਹੀ ਲੋਕਾਂ ਦੇ ਵਿੱਚ ਪ੍ਰਸ਼ਾਸਨ ਦੇ ਖਿਲਾਫ ਰੋਸ ਪਾਇਆ ਜਾ ਰਿਹਾ ਹੈ। Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।